ਦੋਹਾਂ ਨੇ ਜੋ ਵੇਖੇ ਸੀ ਉਹ ਸੁਪਨੇ ਹੀ ਢਹਿ ਗਏ, ਤੇਰੇ ਜਾਣ ਪਿੱਛੋਂ ਸਾਡੇ ਖਾਬ ਅਧੂਰੇ ਰਹਿ ਗਏ।
ਸ਼ਗਨ ਤੇ ਬੈਠੀ ਭੈਣ ਦੇ ਨਹੀਂ ਰੁਕੇ ਹੰਝੂ, ਵਿਆਹ ਤੋਂ ਕੁਝ ਸਾਲ ਪਹਿਲਾਂ ਭੈਣ ਦਾ ਮੁੱਕ ਗਿਆ ਭਰਾ। ਜਿੱਥੇ ਕਿ ਦੋਸਤੋ, ਵਿਆਹ ਵਾਲੇ ਦਿਨ ਪਰਿਵਾਰਕ ਮੈਂਬਰਾਂ ਨੇ ਕੁੜੀ ਦੇ ਭਰਾ ਦੀ ਫੋਟੋ ਜਦੋਂ ਸਾਹਮਣੇ ਕੀਤੀ ਤਾਂ ਕੁੜੀ ਦੀਆਂ ਅੱਖਾਂ ਦੇ ਵਿੱਚੋਂ ਆ ਗਏ ਹੰਝੂ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਭਾਵੁਕ ਕਰਕੇ ਰੱਖ ਦਿੰਦੀਆਂ ਹਨ ਤੇ ਤੁਸੀਂ ਇਸ ਵੀਡੀਓ ਦਾ ਦਰਦ ਦੇਖ ਸਕਦੇ ਹੋ, ਜਿੱਥੇ ਕਿ ਹਰ ਇੱਕ ਪੰਜਾਬੀ ਇਸ ਵੀਡੀਓ ਨੂੰ ਦੇਖ ਕੇ ਸੋਚਦਾ ਹੋਵੇਗਾ ਕਿ ਰੱਬ ਨੇ ਤਾਂ ਬੇਹੱਦ ਹੀ ਧੱਕਾ ਕੀਤਾ, ਜਵਾਨ ਉਮਰੇ ਤੁਰ ਜਾਣਾ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਭੈਣ ਭਰਾ ਦਾ ਰਿਸ਼ਤਾ, ਜਿੱਥੇ ਕਿ ਦੋਸਤੋ, ਕੁੜੀ ਨੇ ਆਪਣੇ ਸ਼ਗਨ ਵਾਲੇ ਦਿਨ ਆਪਣੇ ਭਰਾ ਨੂੰ ਯਾਦ ਕਰਕੇ ਹੋਈ ਬੇਹੱਦ ਭਾਵੁਕ। ਜਿੱਥੇ ਕਿ ਦੋਸਤੋ, ਪਰਿਵਾਰ ਨੂੰ ਵੀ ਆਪਣੇ ਪੁੱਤ ਦੀ ਕਮੀ ਮਹਿਸੂਸ ਹੁੰਦੀ ਹੋਵੇਗੀ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।